ਕਿਵੇਂ ਮਨ 'ਚ ਵਿਚਾਰ ਆਇਆ ਸੀਗਾ ਵੀ ਐਦਾਂ ਮੰਨ ਲਓ ਰੇਹੜੀ ਦਾ ਕੰਮ ਕਰ ਲਈਏ, ਮੰਨ ਲਓ ਰੋਡ ਤੇ ਖੜੇ ਹੋ ਗਏ?
ਰੋਡ 'ਤੇ ਹੀ ਬਸ ਕੁਛ ਕਦੇ ਕਦੇ ਬੰਦੇ ਦੀ ਕੋਈ ਮਜਬੂਰੀ ਵੀ ਬਣ ਜਾਂਦੀ ਆ ਕਿ ਵੈਸੇ ਤਾਂ ਆਪਦੀ ਕਬੀਲਦਾਰੀ ਦੇ ਦੇਖ ਕੇ ਵੀ ਸ਼ਾਇਦ ਸੌਖੇ ਰਹਾਂਗੇ।
ਪਹਿਲਾਂ ਤਾਂ ਮੈਂ ਇਹੀ ਕਹੂੰਗਾ ਵੀ ਵਿਚਾਰ ਕਿਵੇਂ ਆਇਆ ਮਨ ਦੇ ਵਿੱਚ ਵੀ ਐਦਾਂ ਮਿਹਨਤ ਕੀਤੀ ਜਾਵੇ?
ਹਾਂਜੀ, ਵਿਚਾਰ ਤਾਂ ਜੀ ਚਲੋ ਆਪਾਂ ਹਨਾ ਕੰਮ ਕਰਨ ਦੀ ਕੋਈ ਸ਼ਰਮ ਨਹੀਂ ਹੁੰਦੀ, ਜਦੋਂ ਆਪਣੇ ਘਰ ਦੇ ਖਰਚੇ ਚਲੋ ਆਪਣੇ ਤੋਂ ਚੱਲਣ ਹੀ ਨਾ ਹਨਾ, ਇੱਕ ਦੀ ਕਮਾਈ ਨਾਲ ਹੈ ਨਹੀਂ, ਖਰਚੇ ਬਹੁਤ ਜ਼ਿਆਦਾ ਨੇ, ਇੱਕ ਦੀ ਕਮਾਈ ਹੈਗੀ ਨਹੀਂ ਵੀ ਖਰਚਾ ਚੱਲਦਾ, ਤਾਂ ਕੰਮ ਕਰਨ ਦੀ ਕੋਈ ਸ਼ਰਮ ਨਹੀਂ ਹੈ, ਚਾਹੇ ਆਪਾਂ ਰੋਡ 'ਤੇ ਖੜ੍ਹੇ ਹਾਂ ਚਾਹੇ ਘਰ ਖੜ੍ਹੇ ਹਾਂ, ਕੰਮ ਕਰਨਾ ਆਪਾਂ ਨੂੰ ਕੋਈ ਬਹੁਤੀ ਵੱਡੀ ਗੱਲ ਨਹੀਂ ਹੈਗੀ।
ਜਾਂ ਆਸੇ-ਪਾਸੇ ਜਿਹੜੇ ਮੁਹੱਲੇ ਦੇ ਲੋਕ ਆ ਉਹਨਾਂ ਦੇ ਵੱਲੋਂ ਕੋਈ ਸੁਣਨ ਨੂੰ ਮਿਲਿਆ?
ਹਾਂਜੀ, ਘਰ ਦੇ ਵੀ ਬੋਲਦੇ ਨੇ। ਜਦੋਂ ਅਸੀਂ ਮਤਲਬ ਕਿ ਇੱਥੋਂ ਘਰੋਂ ਅਸੀਂ ਇੱਥੇ ਆਏ ਸੀਗੇ ਭਗਤੇ, ਤਕਰੀਬਨ ਸਾਨੂੰ 4 ਮੰਥ ਹੋ ਗਏ ਇੱਥੇ ਆਇਆਂ ਨੂੰ, ਅਤੇ ਸਾਰੇ ਇੱਦਾਂ ਬੋਲਦੇ ਸੀਗੇ ਵੀ ਚਲੇ ਗਏ ਚਲੋ ਘਰੋਂ, ਕੀ ਹੁਣ ਉੱਥੇ ਜਾ ਕੇ ਕੀ ਮਹਿਲ ਉਸਾਰ ਲਿਆ, ਸਾਡਾ ਕੰਮ ਵੀ ਬੰਦ ਹੋ ਗਿਆ ਸੀ ਵਿੱਚ ਦੀ। ਅਤੇ ਬਾਕੀ ਲੋਕ ਸੁਸਾਇਟੀ ਤਾਂ ਆਪਾਂ ਜਾਣਦੇ ਹਾਂ ਕਿੱਦਾਂ ਦੀ ਆਪਣੀ, ਅਤੇ ਬੋਲਦੇ ਵੀ ਨੇ ਕੁਛ ਵੀ ਕੋਈ ਆਉਂਦਿਆਂ ਨੇ, ਬਾਕੀ ਬਹੁਤ ਨੇ ਜਿਹੜੇ ਆ ਕੇ ਇੱਜ਼ਤ ਵੀ ਕਰਦੇ ਨੇ। ਜੇ ਚਾਰ ਜਣੇ ਆ ਕੇ ਇੱਜ਼ਤ ਕਰਦੇ, ਉੱਥੇ ਇੱਕ ਜਣਾ ਆ ਕੇ ਮੰਦਾ ਬੋਲਦਾ ਤਾਂ ਉਹ ਚੀਜ਼ ਨਹੀਂ ਆਪਾਂ ਦੇਖਦੇ, ਜਿਹੜੇ ਆ ਕੇ ਪਿਆਰ ਨਾਲ ਭੈਣ ਤੋਂ ਬਿਨਾਂ ਨਹੀਂ ਕੋਈ ਬੋਲਦਾ ਹੈ ਨਾ, ਉਹ ਚੀਜ਼ਾਂ ਨੂੰ ਮਾਇਨੇ ਰੱਖ ਕੇ ਆਪਾਂ ਕੰਮ ਕਰਦੇ ਹਾਂ। ਜੇ ਹੁਣ ਨੈਗੇਟਿਵਿਟੀ ਵਾਲੀ ਗੱਲ ਸੋਚ ਕੇ ਹੀ ਕੰਮ ਮੈਂ ਕਰਾਂ ਤਾਂ ਮੇਰੇ ਤੋਂ ਸ਼ਾਇਦ ਨਹੀਂ ਕੰਮ ਹੋਊਗਾ।
ਹੋਰ ਕਈ ਕਾਰਨ ਬਣ ਜਾਂਦੇ ਆ, ਮੰਨ ਲਓ ਘਰ ਦੀਆਂ ਔਰਤਾਂ ਨੂੰ ਕਹਿੰਦੇ ਘਰ ਦੇ ਵਿੱਚ ਹੀ ਰਹਿਣਾ ਚਾਹੀਦਾ, ਜ਼ਿਆਦਾਤਰ ਔਰਤਾਂ ਨੂੰ ਤਰਜੀਹ ਨਹੀਂ ਦਿੱਤੀ ਜਾਂਦੀ ਕੰਮ ਨੂੰ। ਕਿਵੇਂ ਦੇਖਦੇ ਹੋ ਜਿਹੜੇ ਇਹੋ ਜਿਹੇ ਲੋਕ ਨੇ, ਇਹੋ ਜਿਹੀ ਸੋਚ ਵਾਲੇ ਆ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਬੋਲਦੇ ਸੀ, ਮੈਨੂੰ ਵੀ ਬੋਲਿਆ ਹਨਾ, ਮੇਰੇ ਵੀ ਸੱਸ ਸਹੁਰਾ ਸੀਗੇ ਪਹਿਲਾਂ, ਮੈਂ ਕੋਈ ਇਹ ਨਹੀਂ ਆ ਵੀ ਜਾਂ ਮੈਂ ਪੜ੍ਹੀ ਲਿਖੀ ਨਹੀਂ ਹੈਗੀ। ਬਹੁਤ ਲੋਕ ਤਾਂ ਮੈਨੂੰ ਇਹ ਵੀ ਬੋਲਦੇ ਆ ਕਿ ਹਨਾ ਵੀ ਵਿਚਾਰੀ ਪੜ੍ਹ ਲੈਂਦੀ ਚਾਰ ਅੱਖਰ, ਕਿਸੇ ਨੇ ਮੈਨੂੰ ਬੋਲਿਆ ਵੀ ਇੱਥੇ ਸਪੈਸ਼ਲੀ ਵੀ ਪੜ੍ਹੀ ਹੁੰਦੀ ਵਿਚਾਰੀ ਹੋਰ ਕਿਤੇ ਕੰਮ ਕਰ ਲੈਂਦੀ ਹਨਾ, ਵੀ ਰੇਹੜੀ 'ਤੇ ਕਿੱਦਾਂ ਖੜ੍ਹੀ ਆ, ਦੇਖ ਕੇ ਕੋਈ ਕੁਛ ਬੋਲਦਾ ਕੁਛ ਬੋਲਦਾ, ਘਰ ਦੇ ਵੀ ਸਾਡੇ ਬੋਲਦੇ ਸੀ। ਅਤੇ ਵੈਸੇ ਸਪੈਸ਼ਲੀ ਮੇਰੇ ਹਸਬੈਂਡ ਦੀ ਮੈਨੂੰ ਸਪੋਰਟ ਸੀਗੀ, ਇਹਨਾਂ ਨੂੰ ਸੀਗਾ ਵੀ ਅਸੀਂ ਦੋਨੇ ਇਹ ਕੰਮ ਕਰੀਏ। ਪਹਿਲਾਂ ਅਸੀਂ ਦੋਨਾਂ ਨੇ ਸਟਾਰਟ ਕੀਤਾ, ਜਦੋਂ ਨਹੀਂ ਚੱਲਿਆ ਫਿਰ ਘਰ ਦਾ ਖਰਚਾ ਨਹੀਂ ਸੀ ਚੱਲਦਾ, ਬੱਚਿਆਂ ਦੀ ਫੀਸਾਂ ਵਗੈਰਾ ਸਾਰਾ ਕੁਛ ਰੁਕ ਗਿਆ ਸੀਗਾ। ਅਤੇ ਫਿਰ ਇਹਨਾਂ ਨੇ ਮਤਲਬ ਕਿ ਕੰਮ 'ਤੇ ਜਾਣਾ ਸਟਾਰਟ ਕੀਤਾ ਦਿਹਾੜੀ 'ਤੇ, ਮੈਂ ਇੱਧਰ ਹੋ ਗਈ ਵੀ ਚਲੋ ਜਿੰਨਾ ਜੋਗੇ ਹੈਗੇ ਆ ਨਾ ਵੀ ਆਪਾਂ ਕਰੀਏ।
ਅੱਜ ਸ਼ਹਿਰ ਬਠਿੰਡਾ ਦੇ ਵਿੱਚ ਆਏ ਹੋਏ ਸੀ ਤੇ ਰਸਤੇ ਦੇ ਵਿੱਚ ਲੰਘੇ ਜਾ ਰਹੇ ਸੀ ਤੇ ਬੜੀ ਕਮਾਲ ਦੀ ਚੀਜ਼ ਤੁਹਾਨੂੰ ਦਿਖਾਉਣੀ ਹੈ। ਜੋੜੀ ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ, ਸਰਦਾਰ ਸਾਹਿਬ ਨੇ ਸਾਡੇ ਤੇ ਭੈਣ ਜੀ ਨੇ ਜੋ ਕਿ ਰੇਹੜੀ ਲਗਾਉਂਦੇ ਨੇ ਸੁਖਮਨੀ ਫਾਸਟ ਫੂਡ, ਤੇ ਗੱਲਬਾਤ ਉਹਨਾਂ ਦੇ ਨਾਲ ਕਰਾਂਗੇ। ਪਹਿਲੀ ਗੱਲ ਤਾਂ ਸਲਾਮ ਹੈ ਇਹਨਾਂ ਦੇ ਜਜ਼ਬੇ ਨੂੰ ਕਿ ਮਿਹਨਤ ਦਾ ਕਹਿੰਦੇ ਕੋਈ ਡਰ ਨਹੀਂ ਹੁੰਦਾ, ਜਿਹੜੀ ਮਿਹਨਤ ਇਨਸਾਨ ਕਰਦਾ ਰਹੇ ਤਾਂ ਇੱਕ ਨਾ ਇੱਕ ਦਿਨ ਕਾਮਯਾਬ ਵੀ ਹੁੰਦਾ ਤੇ ਮਿਹਨਤ ਦਾ ਕਿਸੇ ਤਰ੍ਹਾਂ ਦਾ ਕੋਈ ਡਰ ਨਹੀਂ ਹੁੰਦਾ। ਤੇ ਅੱਜ ਬਾਈ ਸਾਡੇ ਰੋਡ ਦੇ ਉੱਤੇ ਖੜੇ ਹੋ ਕੇ ਮਿਹਨਤ ਕਰ ਰਹੇ ਆ, ਫਾਸਟ ਫੂਡ ਦਾ ਜਿਹੜਾ ਕੰਮ ਕਰ ਰਹੇ ਆ। ਤੇ ਭੈਣ ਜੀ ਦੀ ਤਬੀਅਤ ਥੋੜੀ ਠੀਕ ਨਹੀਂ ਹੈਗੀ ਤੇ ਗੱਲਬਾਤ ਬਾਈ ਦੇ ਨਾਲ ਆਪਾਂ ਕਰਦੇ ਹਾਂ, ਚੱਲਦੇ ਹਾਂ ਬਾਈ ਕੋਲ। ਬਾਈ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ। ਹੋਰ ਜੀ?
ਸਭ ਤੋਂ ਪਹਿਲਾਂ ਤਾਂ ਬਾਈ ਨਾਮ ਕੀ ਹੈ ਤੇ ਕਿਹੜੇ ਏਰੀਏ ਦੇ ਵਿੱਚ ਆਪਾਂ ਖੜੇ ਹਾਂ?
ਨਾਮ ਤਾਂ ਜੀ ਮੇਰਾ ਮਨਪ੍ਰੀਤ ਹੈਗਾ ਅਤੇ ਇੱਥੇ ਭਗਤ ਏਰੀਏ ਦੇ ਵਿੱਚ ਖੜ੍ਹੇ ਹੈਗੇ, ਡਰੇਨ ਦੇ ਲਾਗੇ, ਅਤੇ ਭਾਈ ਕਾ ਭਗਤਾ ਜਿਹੜਾ ਵੱਜਦਾ ਆ ਉੱਥੇ ਆ ਜੀ।
ਤੇ ਬਾਈ ਪਹਿਲੇ ਤੇ ਮੈਂ ਗੱਲ ਇਹੀ ਕਹੂੰਗਾ ਵੀ ਸਲਾਮ ਹੈ ਤੁਹਾਡੇ ਜਜ਼ਬੇ ਨੂੰ, ਭੈਣ ਜੀ ਦੇ ਜਜ਼ਬੇ ਨੂੰ। ਰੋਡ ਦੇ ਕਿਨਾਰੇ ਖੜੇ ਹੋ ਕੇ ਮਿਹਨਤ ਕਰ ਰਹੇ ਹੋ, ਕਿਉਂਕਿ ਬੜਾ ਮੁਸ਼ਕਲ ਹੈ ਮਿਹਨਤ ਕਰਨਾ, ਹਨਾ? ਕਿਵੇਂ ਮਨ 'ਚ ਵਿਚਾਰ ਆਇਆ ਸੀਗਾ ਵੀ ਐਦਾਂ ਮੰਨ ਲਓ ਰੇਹੜੀ ਦਾ ਕੰਮ ਕਰ ਲਈਏ, ਮੰਨ ਲਓ ਰੋਡ ਤੇ ਖੜੇ ਹੋ ਗਏ?
ਰੋਡ 'ਤੇ ਹੀ ਬਸ ਕੁਛ ਕਦੇ ਕਦੇ ਬੰਦੇ ਦੀ ਕੋਈ ਮਜਬੂਰੀ ਵੀ ਬਣ ਜਾਂਦੀ ਆ ਕਿ ਵੈਸੇ ਤਾਂ ਆਪਦੀ ਕਬੀਲਦਾਰੀ ਦੇ ਦੇਖ ਕੇ ਵੀ ਸ਼ਾਇਦ ਸੌਖੇ ਰਹਾਂਗੇ। ਅਤੇ ਇਹ ਇਹੀ ਰੇਹੜੀ 'ਤੇ ਖੜ੍ਹੇ ਹੁੰਦੇ ਹੈਗੇ ਅਤੇ ਮੈਂ ਦਿਹਾੜੀ ਕਰਦਾ ਜੀ, ਮੈਂ ਦਿਨੇ ਦਿਹਾੜੀ ਜਾਂਦਾ ਗਾ ਅਤੇ ਦੁਪਹਿਰੇ ਆ ਕੇ ਮੈਂ ਘੰਟਾ ਖੰਡ ਇੱਥੇ ਖੜ੍ਹਦਾ ਗਾ, ਇਹਨਾਂ ਨਾਲ ਮਦਦ ਕਰਦਾ ਗਾ। ਅਤੇ ਸ਼ਾਮ ਨੂੰ ਵੀ ਮੈਂ 6 ਵਜੇ ਤੋਂ 9 ਵਜੇ ਤੱਕ ਇੱਥੇ ਡਿਊਟੀ ਲਾਉਣਾ ਗਾ ਅਤੇ ਵੀ ਜਿੰਨਾ ਕੁ ਹੁੰਦਾ ਗਾ ਜ਼ਰੂਰ ਕਰਦੇ ਆਂਗੇ। ਬਾਕੀ ਫਿਰ ਇਹ ਆਪਦਾ ਘਰ ਦਾ ਕੰਮ ਕਰ ਲੈਂਦੇ ਹੈਗੇ।
ਤੁਸੀਂ ਕੀ ਕੰਮ ਕਰਦੇ?
ਅਤੇ ਅਸੀਂ ਉਸਾਰੀ ਦਾ ਕੰਮ ਕਰਦੇ ਹਾਂ ਜੀ, ਚਣਾਈ ਦਾ ਮਿਸਤਰੀ ਹਾਂ ਜੀ, ਅਤੇ ਦਿਨੇ ਉਹ ਕੰਮ ਕਰਦੇ ਹਾਂ ਜੀ।
ਅੱਛਾ, ਬਾਈ ਹੁਣੀ ਕਹਿੰਦੇ ਬਾਈ ਦਿਹਾੜੀ ਲਾਉਣ ਚੱਲ ਜਾਂਦੇ ਆ, ਪਿੱਛੋਂ ਜਿਹੜਾ ਮੋਰਚਾ ਭੈਣ ਜੀ ਸੰਭਾਲਦੇ ਆ। ਤੇ ਭੈਣ ਜੀ ਨਾਲ ਵੀ ਗੱਲ ਮੈਂ ਕਰਾਂਗੇ। ਭੈਣੇ ਸਤਿ ਸ਼੍ਰੀ ਅਕਾਲ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਬਾਬਾ ਜੀ।
ਅੱਛਾ ਭੈਣੇ, ਰੋਡ ਦੇ ਕਿਨਾਰੇ ਖੜੇ ਹੋ ਕੇ ਮਿਹਨਤ ਕਰ ਰਹੇ ਹੋ, ਪਹਿਲਾਂ ਤਾਂ ਮੈਂ ਇਹੀ ਕਹੂੰਗਾ ਵੀ ਵਿਚਾਰ ਕਿਵੇਂ ਆਇਆ ਮਨ ਦੇ ਵਿੱਚ ਵੀ ਇੱਦਾਂ ਮਿਹਨਤ ਕੀਤੀ ਜਾਵੇ?
ਹਾਂਜੀ, ਵਿਚਾਰ ਤਾਂ ਜੀ ਚਲੋ ਆਪਾਂ ਹੈ ਨਾ ਕੰਮ ਕਰਨ ਦੀ ਕੋਈ ਸ਼ਰਮ ਨਹੀਂ ਹੁੰਦੀ, ਜਦੋਂ ਆਪਣੇ ਘਰ ਦੇ ਖਰਚੇ ਚਲੋ ਆਪਣੇ ਤੋਂ ਚੱਲਣ ਹੀ ਨਾ, ਹੈ ਨਾ, ਇੱਕ ਦੀ ਕਮਾਈ ਨਾਲ ਹੈ ਨਹੀਂ, ਖਰਚੇ ਬਹੁਤ ਜ਼ਿਆਦਾ ਨੇ, ਇੱਕ ਦੀ ਕਮਾਈ ਹੈਗੀ ਨਹੀਂ ਵੀ ਖਰਚਾ ਚੱਲਦਾ, ਤਾਂ ਕੰਮ ਕਰਨ ਦੀ ਕੋਈ ਸ਼ਰਮ ਨਹੀਂ ਹੈ, ਚਾਹੇ ਆਪਾਂ ਰੋਡ 'ਤੇ ਖੜ੍ਹੇ ਹਾਂ ਚਾਹੇ ਘਰ ਖੜ੍ਹੇ ਹਾਂ, ਕੰਮ ਕਰਨਾ ਆਪਾਂ ਨੂੰ ਕੋਈ ਬਹੁਤੀ ਵੱਡੀ ਗੱਲ ਨਹੀਂ ਹੈਗੀ। ਕੰਮ ਕਰਨ ਦੀ ਤਾਂ ਕੋਈ ਸ਼ਰਮ ਹੀ ਨਹੀਂ ਹੈਗੀ, ਚਾਹੇ ਆਪਾਂ ਰੋਡ 'ਤੇ ਖੜ੍ਹ ਕੇ ਕਰ ਰਹੇ ਹਾਂ। ਮੈਨੂੰ ਕੋਈ ਸ਼ਰਮ ਨਹੀਂ ਆ ਵੀ ਮੈਂ ਰੋਡ 'ਤੇ ਖੜ੍ਹੀ ਹਾਂ ਜਾਂ ਮੈਂ ਕੰਮ ਕਰਦੀ ਹਾਂ ਇਹ ਵਾਲਾ। ਮੈਂ ਆਪਦੀ ਮਿਹਨਤ ਕਰਦੀ ਹਾਂ ਅਤੇ ਕੰਮ ਦਾ ਕੋਈ ਮਿਹਣਾ ਨਹੀਂ ਆ, ਆਪਾਂ ਜਿੱਦਾਂ ਦਾ ਵੀ ਕਰਦੇ ਹਾਂ, ਹੈ ਨਾ।
ਅੱਛਾ ਭੈਣ ਜੀ, ਬਹੁਤ ਸਾਰੀਆਂ ਚੀਜ਼ਾਂ ਨਾ ਫੇਸ ਕਰਨੀਆਂ ਪੈਂਦੀਆਂ, ਖਾਸ ਕਰਕੇ ਲੇਡੀਜ਼ ਦੀ ਆਪਾਂ ਗੱਲ ਕਰ ਲਈਏ, ਜਦੋਂ ਰੋਡ ਦੇ ਕਿਨਾਰੇ ਖੜੇ ਹੋ ਕੇ ਮਿਹਨਤ ਨੂੰ ਤਾਂ ਕਹਿੰਦੇ ਕੋਈ ਡਰ ਨਹੀਂ ਹੁੰਦਾ, ਪਰ ਫਿਰ ਵੀ ਬਹੁਤ ਸਾਰੀ ਜਿਹੜੀ ਸੁਸਾਇਟੀ ਦੇ ਵਿੱਚ ਅਸੀਂ ਰਹਿੰਦੇ ਹਾਂ ਤਾਂ ਬਹੁਤ ਕੁਝ ਸੁਣਨਾ ਪੈਂਦਾ। ਕਦੇ ਆਸੇ-ਪਾਸੇ ਲੋਕਾਂ ਵੱਲੋਂ ਕੋਈ ਗੱਲਾਂ ਸੁਣੀਆਂ ਜਾਂ ਰਿਸ਼ਤੇਦਾਰਾਂ ਵੱਲੋਂ ਜਾਂ ਆਸੇ-ਪਾਸੇ ਜਿਹੜੇ ਮੁਹੱਲੇ ਦੇ ਲੋਕ ਹੈ ਉਹਨਾਂ ਦੇ ਵੱਲੋਂ ਕੋਈ ਸੁਣਨ ਨੂੰ ਮਿਲਿਆ?
ਹਾਂਜੀ, ਘਰ ਦੇ ਵੀ ਬੋਲਦੇ ਨੇ। ਜਦੋਂ ਅਸੀਂ ਮਤਲਬ ਕਿ ਇੱਥੋਂ ਘਰੋਂ ਅਸੀਂ ਇੱਥੇ ਆਏ ਸੀਗੇ ਭਗਤੇ, ਤਕਰੀਬਨ ਸਾਨੂੰ 4 ਮੰਥ ਹੋ ਗਏ ਇੱਥੇ ਆਇਆਂ ਨੂੰ, ਅਤੇ ਸਾਰੇ ਇੱਦਾਂ ਬੋਲਦੇ ਸੀਗੇ ਵੀ ਚਲੇ ਗਏ ਚਲੋ ਘਰੋਂ, ਕੀ ਹੁਣ ਉੱਥੇ ਜਾ ਕੇ ਕੀ ਮਹਿਲ ਉਸਾਰ ਲਿਆ। ਸਾਡਾ ਕੰਮ ਵੀ ਬੰਦ ਹੋ ਗਿਆ ਸੀ ਵਿੱਚ ਦੀ, ਅਸੀਂ ਦੁਬਾਰਾ ਹੁਣ ਇੱਕ ਹੋ ਗਏ ਮੈਨੂੰ ਲੱਗਦਾ 20-25 ਦਿਨ ਦੁਬਾਰਾ ਸਟਾਰਟ ਕੀਤਾ, ਵਿੱਚ ਦੀ ਜਮਾਂ ਹੀ ਖਰਚਾ ਰੁਕ ਗਿਆ ਸੀਗਾ। ਅਤੇ ਉਦੋਂ ਸਾਨੂੰ ਬੋਲਦੇ ਸੀਗੇ ਵੀ ਕਿਉਂ ਘਰ ਛੱਡ ਕੇ ਗਏ ਆਪਦਾ, ਕਿਉਂ ਸਭ ਕੁਛ, ਕਿਉਂਕਿ ਸਾਡੇ ਤੋਂ ਉਹ ਚੀਜ਼ਾਂ ਸੀਗੀਆਂ ਕੁਛ ਫੇਸ ਅਸੀਂ ਵੀ ਕੀਤੀਆਂ ਨਹੀਂ। ਅਸੀਂ ਵਾਪਸ ਆਏ ਇੱਥੇ, ਫਿਰ ਦੁਬਾਰਾ ਤੋਂ ਸਟਾਰਟ ਕੀਤਾ ਵੀ ਚਲੋ ਇੱਕ ਮੌਕਾ ਹੋਰ ਜੇ ਚੱਲਦਾ ਕਿੱਦਾਂ ਨਹੀਂ ਕਿਵੇਂ ਨਹੀਂ, ਹੈ ਨਾ। ਅਤੇ ਬਾਕੀ ਲੋਕ ਸੁਸਾਇਟੀ ਤਾਂ ਆਪਾਂ ਜਾਣਦੇ ਹਾਂ ਕਿੱਦਾਂ ਦੀ ਆਪਣੀ, ਅਤੇ ਬੋਲਦੇ ਵੀ ਨੇ ਕੁਛ ਵੀ ਕੋਈ ਆਉਂਦਿਆਂ ਨੇ। ਬਾਕੀ ਬਹੁਤ ਨੇ ਜਿਹੜੇ ਆ ਕੇ ਇੱਜ਼ਤ ਵੀ ਕਰਦੇ ਨੇ। ਜੇ ਚਾਰ ਜਣੇ ਆ ਕੇ ਇੱਜ਼ਤ ਕਰਦੇ, ਉੱਥੇ ਇੱਕ ਜਣਾ ਆ ਕੇ ਮੰਦਾ ਬੋਲਦਾ ਤਾਂ ਉਹ ਚੀਜ਼ ਨਹੀਂ ਆਪਾਂ ਦੇਖਦੇ, ਜਿਹੜੇ ਆ ਕੇ ਪਿਆਰ ਨਾਲ ਭੈਣ ਤੋਂ ਬਿਨਾਂ ਨਹੀਂ ਕੋਈ ਬੋਲਦਾ, ਹੈ ਨਾ, ਉਹ ਚੀਜ਼ਾਂ ਨੂੰ ਮਾਇਨੇ ਰੱਖ ਕੇ ਆਪਾਂ ਕੰਮ ਕਰਦੇ ਹਾਂ। ਜੇ ਹੁਣ ਨੈਗੇਟਿਵਿਟੀ ਵਾਲੀ ਗੱਲ ਸੋਚ ਕੇ ਹੀ ਕੰਮ ਮੈਂ ਕਰਾਂ ਤਾਂ ਮੇਰੇ ਤੋਂ ਸ਼ਾਇਦ ਨਹੀਂ ਕੰਮ ਹੋਊਗਾ, ਕਿਉਂਕਿ ਜਿਹੜੇ ਚੀਜ਼ ਮੈਨੂੰ ਆ ਕੇ ਬੋਲਦੇ ਆ, ਜਿੱਦਾਂ ਦਾ ਮੇਰਾ ਬਾਣਾ ਜਾਂ ਮੇਰਾ ਪਹਿਰਾਵਾ, ਤਾਂ ਮੈਨੂੰ ਕੋਈ ਇੱਦਾਂ ਦੀ ਆ ਕੇ ਨਿਗਾਹ ਨਾਲ ਦੇਖਦਾ ਵੀ ਨਹੀਂ ਆ। ਜੇ ਆਪਾਂ ਇੱਕ ਅੱਧੀ ਦੀ ਗੱਲ ਕਰੀਏ ਤਾਂ ਚਲੋ ਉਹ ਆਪਣੇ ਆਪ ਦੀ ਬੰਦੇ ਦੀ ਘਟੀਆ ਸੋਚ ਹੈਗੀ, ਬਾਕੀ ਸਾਰੇ ਵਧੀਆ ਹੀ ਆ ਵੈਸੇ, ਚਲੋ।
ਭੈਣ ਜੀ, ਜੇ ਪਰਿਵਾਰ ਦੀ ਮੈਂ ਗੱਲ ਕਰਾਂ ਤਾਂ ਪਰਿਵਾਰ ਦੇ ਵਿੱਚ ਕੌਣ ਕੌਣ ਹੈ, ਕੀ ਪਿੱਛੇ ਕੌਣ ਕੌਣ ਹੈ ਫੈਮਿਲੀ 'ਚ?
ਫੈਮਿਲੀ 'ਚ ਮੇਰੇ ਤਾਂ ਦੋ ਬੱਚੇ ਹੈਗੇ ਆ ਜੀ ਸਾਡੇ, ਇੱਕ ਗੁੜੀਆ ਵੱਡੀ 9 ਸਾਲ ਦੀ ਆ, 7 ਕੁ ਸਾਲ ਦਾ ਬੇਟਾ ਹੈਗਾ। ਬਾਕੀ ਮੇਰੇ ਹਸਬੈਂਡ ਨੇ, ਅਸੀਂ ਇੱਥੇ ਤਾਂ, ਅਤੇ ਬਾਕੀ ਇਹਨਾਂ ਦੇ ਉੱਥੇ ਹੈਗੇ ਆ, ਮੇਰੇ ਮਤਲਬ ਕਿ ਦਿਓਰ ਜੇਠ ਵੀ ਹੈਗੇ ਆ, ਸੱਸ ਸਹੁਰਾ ਵੀ ਹੈਗੇ ਆ, ਉਹ ਉੱਥੇ ਰਹਿੰਦੇ ਆ, ਆਉਂਦੇ ਆ ਬਸ ਇੱਕ ਅੱਧਾ ਦਿਨ ਲਈ ਬੱਚਿਆਂ ਨੂੰ ਮਿਲਾਉਣ ਆਉਂਦੇ ਆ। ਵੈਸੇ ਸਾਡੀ ਇੰਨੀ ਹੈ ਨਹੀਂ ਉਹਨਾਂ ਨਾਲ ਸਪੋਰਟ, ਸਾਨੂੰ ਨਹੀਂ ਕਰਦੇ, ਚੰਗਾ ਨਹੀਂ ਸਮਝਦੇ ਉਹ ਵੀ ਇਹ ਕੰਮ ਕਰਦੇ ਹਾਂ ਅਸੀਂ ਜਾਂ ਕਿੱਦਾਂ ਵੀ, ਵਧੀਆ ਨਹੀਂ ਸਮਝਦੇ ਸਾਨੂੰ ਉਹ ਵੀ।
ਅੱਛਾ ਭੈਣੇ, ਮੈਂ ਨਾ ਇੱਕ ਸਵਾਲ ਹੋਰ ਤੁਹਾਨੂੰ ਪੁੱਛਣਾ ਚਾਹੂੰਗਾ ਕਿ ਆਮ ਤੌਰ ਤੇ ਨਾ ਅੱਜ ਕੱਲ੍ਹ ਇੱਕ ਚੀਜ਼ ਹੈਗੀ ਆ ਕਿ ਬਹੁਤ ਸਾਰੀਆਂ ਲੇਡੀਜ਼ ਨੂੰ ਘਰਾਂ ਦੇ ਵਿੱਚੋਂ ਬਾਹਰ ਨਹੀਂ ਨਿਕਲਣ ਦਿੱਤਾ ਜਾਂਦਾ, ਤਾਂ ਕਈ ਕਾਰਨ ਉਹਦੇ ਹੁੰਦੇ ਨੇ, ਕਹਿੰਦੇ ਕਿ ਲੋਕ ਸੁਸਾਇਟੀ ਦੇ ਸਹੀ ਨਹੀਂ ਹੁੰਦੇ, ਮਾੜੀ ਨਜ਼ਰ ਦੇ ਨਾਲ ਦੇਖਦੇ ਆ, ਜਾਂ ਹੋਰ ਕਈ ਕਾਰਨ ਬਣ ਜਾਂਦੇ ਆ। ਮੰਨ ਲਓ ਘਰ ਦੀਆਂ ਔਰਤਾਂ ਨੂੰ ਕਹਿੰਦੇ ਘਰ ਦੇ ਵਿੱਚ ਹੀ ਰਹਿਣਾ ਚਾਹੀਦਾ, ਜ਼ਿਆਦਾਤਰ ਔਰਤਾਂ ਨੂੰ ਤਰਜੀਹ ਨਹੀਂ ਦਿੱਤੀ ਜਾਂਦੀ ਕੰਮ ਨੂੰ। ਕਿਵੇਂ ਦੇਖਦੇ ਹੋ ਜਿਹੜੇ ਇਹੋ ਜਿਹੇ ਲੋਕ ਨੇ, ਇਹੋ ਜਿਹੀ ਸੋਚ ਵਾਲੇ ਆ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਬੋਲਦੇ ਸੀ, ਮੈਨੂੰ ਵੀ ਬੋਲਿਆ ਹੈ ਨਾ, ਮੇਰੇ ਵੀ ਸੱਸ ਸਹੁਰਾ ਸੀਗੇ ਪਹਿਲਾਂ। ਮੈਂ ਕੋਈ ਇਹ ਨਹੀਂ ਆ ਵੀ ਜਾਂ ਮੈਂ ਪੜ੍ਹੀ ਲਿਖੀ ਨਹੀਂ ਹੈਗੀ ਜਾਂ ਕੁਛ ਵੀ, ਕਿੱਦਾਂ ਵੀ ਲਾ ਲਓ ਹੈ ਨਾ, ਅਨਪੜ੍ਹ ਆ। ਬਹੁਤ ਲੋਕ ਤਾਂ ਮੈਨੂੰ ਇਹ ਵੀ ਬੋਲਦੇ ਆ ਕਿ ਵੀ ਰੇਹੜੀ 'ਤੇ ਖੜ੍ਹੀ ਆ, ਜਿਹਨਾਂ ਨੂੰ ਇਹ ਚੀਜ਼ਾਂ ਦਾ ਪਤਾ ਹੀ ਨਹੀਂ ਹੈਗਾ ਹੈ ਨਾ, ਵੀ ਵਿਚਾਰੀ ਪੜ੍ਹ ਲੈਂਦੀ ਚਾਰ ਅੱਖਰ। ਕਿਸੇ ਨੇ ਮੈਨੂੰ ਬੋਲਿਆ ਵੀ ਇੱਥੇ ਸਪੈਸ਼ਲੀ ਵੀ ਪੜ੍ਹੀ ਹੁੰਦੀ ਵਿਚਾਰੀ ਹੋਰ ਕਿਤੇ ਕੰਮ ਕਰ ਲੈਂਦੀ ਹੈ ਨਾ, ਵੀ ਰੇਹੜੀ 'ਤੇ ਕਿੱਦਾਂ ਖੜ੍ਹੀ ਆ। ਦੇਖ ਕੇ ਕੋਈ ਕੁਛ ਬੋਲਦਾ, ਕੁਛ ਬੋਲਦਾ, ਘਰ ਦੇ ਵੀ ਸਾਡੇ ਬੋਲਦੇ ਸੀ। ਅਤੇ ਵੈਸੇ ਸਪੈਸ਼ਲੀ ਮੇਰੇ ਹਸਬੈਂਡ ਦੀ ਮੈਨੂੰ ਸਪੋਰਟ ਸੀਗੀ, ਇਹਨਾਂ ਨੂੰ ਸੀਗਾ ਵੀ ਅਸੀਂ ਦੋਨੇ ਇਹ ਕੰਮ ਕਰੀਏ। ਇਹਨਾਂ ਨੇ ਸਾਨੂੰ ਮਤਲਬ ਕਿ ਕਿਹਾ ਵੀ ਚਲੋ ਆਪਾਂ ਕਰਦੇ ਹਾਂ। ਪਹਿਲਾਂ ਅਸੀਂ ਦੋਨਾਂ ਨੇ ਸਟਾਰਟ ਕੀਤਾ, ਜਦੋਂ ਨਹੀਂ ਚੱਲਿਆ ਫਿਰ ਘਰ ਦਾ ਖਰਚਾ ਨਹੀਂ ਸੀ ਚੱਲਦਾ, ਬੱਚਿਆਂ ਦੀ ਫੀਸਾਂ ਵਗੈਰਾ ਸਾਰਾ ਕੁਛ ਰੁਕ ਗਿਆ ਸੀਗਾ। ਅਤੇ ਫਿਰ ਇਹਨਾਂ ਨੇ ਮਤਲਬ ਕਿ ਕੰਮ 'ਤੇ ਜਾਣਾ ਸਟਾਰਟ ਕੀਤਾ ਦਿਹਾੜੀ 'ਤੇ, ਮੈਂ ਇੱਧਰ ਹੋ ਗਈ ਵੀ ਚਲੋ ਜਿੰਨਾ ਜੋਗੇ ਹੈਗੇ ਆ ਨਾ ਵੀ ਆਪਾਂ ਕਰੀਏ, ਇੱਦਾਂ ਹੀ ਕਰਦੇ ਰਹੇ। ਚਲੋ ਬਾਕੀ ਲੋਕਾਂ ਦਾ ਤਾਂ ਜੇ ਸੋਚਾਂਗੇ ਲੋਕਾਂ ਬਾਰੇ ਫਿਰ ਕੰਮ ਨਹੀਂ ਹੁੰਦਾ, ਐਂ ਤਾਂ ਬੋਲੀ ਜਾਣਾ ਲੋਕਾਂ ਨੇ ਤਾਂ।
ਅੱਛਾ ਭੈਣੇ, ਲਾਸਟ ਦੇ ਵਿੱਚ ਮੈਂ ਇੱਕ ਹੀ ਗੱਲ ਪੁੱਛੂੰਗਾ ਕਿ ਸੁਨੇਹਾ ਕੀ ਜਾਂਦਾ, ਜਿਹੜੇ ਲੋਕ ਤੁਹਾਨੂੰ ਇਸ ਟਾਈਮ ਦੇਖ ਰਹੇ ਆ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਮਿਹਨਤ ਕਰਨ ਦਾ ਕੋਈ ਡਰ ਨਹੀਂ ਆ, ਸਾਰਿਆਂ ਨੂੰ ਅੱਗੇ ਅੱਗੇ ਮਿਹਨਤ ਕਰਨੀ ਚਾਹੀਦੀ ਆ। ਬਾਕੀ ਲੋਕਾਂ ਲਈ ਸੁਨੇਹਾ ਇਹੀ ਆ ਵੀ ਵੱਧ ਤੋਂ ਵੱਧ ਜੇ ਆਪਾਂ ਕੋਈ ਵੀ ਗੁਰਸਿੱਖ ਵੀਰ ਆ, ਚਾਹੇ ਆਪਣਾ ਕੋਈ ਪੰਜਾਬੀ ਆ, ਉਹਦੀ ਸਪੋਰਟ ਕਰੀਏ, ਕਿਉਂਕਿ ਅੱਜ ਆਪਾਂ ਆਪਦੇ ਬੰਦਿਆਂ ਨੂੰ ਨਹੀਂ ਅੱਗੇ ਲੈ ਕੇ ਆਵਾਂਗੇ ਹੈ ਨਾ, ਤਾਂ ਮੇਰੇ ਹਿਸਾਬ ਨਾਲ ਆਪਣਾ ਪੰਜਾਬ ਆਪ ਹੀ ਆਪਾਂ ਪਿੱਛੇ ਕਰ ਰਹੇ ਹਾਂ। ਅਤੇ ਇਹੀ ਆ ਵੀ ਸਾਰੇ ਜਣੇ ਵੱਧ ਚੜ੍ਹ ਕੇ ਮਿਹਨਤ ਦਾ ਕਰੋ, ਮਿਹਨਤ ਦਾ ਨਤੀਜਾ ਵਧੀਆ ਹੀ ਹੁੰਦਾ।
ਸਾਡੇ ਬਾਈ ਜੀ ਨਾ ਇਸ ਟਾਈਮ ਤੁਸੀਂ ਦੇਖ ਸਕਦੇ ਹੋ ਕੰਮ ਕਰ ਰਹੇ ਆ। ਤੇ ਬਾਈ ਕਿਵੇਂ ਲੱਗਦਾ ਹੁਣ ਗੱਡੀ ਲਈ ਤੇ ਆ ਗਈ ਹੌਲੀ ਹੌਲੀ?
ਹੌਲੀ ਹੌਲੀ ਆ ਜਾਣੀ ਹੈ ਵੀਰੇ, ਜੇ ਨਹੀਂ ਵੀ ਆਊਗੀ ਤਾਂ ਕਰੂ ਰੱਬ ਕਿਰਪਾ। ਤਾਂ ਮਿਹਨਤਾਂ ਨੂੰ ਤਾਂ ਹਮੇਸ਼ਾ ਰੰਗ ਲੱਗਦੀ ਹੈ ਕਿ ਕਦੇ ਨਾ ਕਦੇ ਇੱਕ ਨਾ ਇੱਕ ਦਿਨ ਅਤੇ ਜ਼ਰੂਰ ਹੋ ਸਕਦਾ, ਸਾਨੂੰ ਵੀ ਉਮੀਦ ਹੈ ਵੀ ਜ਼ਰੂਰ ਕਰੂ ਕਿਰਪਾ ਰੱਬ।
ਸੋ ਸਲਾਮ ਆ ਇਹੋ ਜਿਹੇ ਭੈਣ ਤੇ ਭਰਾ ਨੂੰ ਸਾਡੇ ਨੂੰ, ਜਿਹੜੇ ਗਰਮੀ ਤੁਸੀਂ ਦੇਖ ਲਓ ਵੀ ਗਰਮੀ ਬਹੁਤ ਜ਼ਿਆਦਾ ਹੈਗੀ ਆ ਤੇ ਇਸ ਟਾਈਮ ਅਸੀਂ ਜਿਹੜਾ ਇਹਨਾਂ ਦੇ ਕੋਲ ਮੌਜੂਦ ਆ ਤੇ ਬਾਈ ਹੁਣੀ ਹੁਣ ਵੀ ਆਪਦਾ ਜਿਹੜਾ ਕੰਮ ਕਰ ਰਹੇ ਆ। ਤੇ ਇਹ ਤੁਹਾਨੂੰ ਮੈਂ ਐਡਰੈਸ ਤੁਹਾਨੂੰ ਦੱਸ ਦਿੰਦਾ ਕਿ ਇਹ ਅਸੀਂ ਅੱਜ ਭਗਤਾ ਭਾਈ ਦੇ ਵਿੱਚ ਮੌਜੂਦ ਆ। ਭਗਤਾ ਭਾਈ ਦੇ ਵਿੱਚ ਇਹ ਦੋਨੇ ਜਿਹੜੇ ਮੀਆਂ ਬੀਬੀ ਹੁੰਦੇ ਨੇ, ਸਾਡੀ ਭੈਣ ਤੇ ਭਰਾ, ਇਹ ਇੱਥੇ ਖੜਦੇ ਨੇ ਤੇ ਇਹੋ ਜਿਹੇ ਲੋਕਾਂ ਦਾ ਸਾਨੂੰ ਸਾਥ ਦੇਣ ਦੀ ਵੀ ਲੋੜ ਹੈ, ਇਹੋ ਜਿਹੇ ਲੋਕਾਂ ਦੇ ਨਾਲ ਖੜਨ ਦੀ ਵੀ ਲੋੜ ਹੈ ਜੋ ਇੱਕ ਵੱਖਰੀ ਸੋਚ ਦੇ ਮਾਲਕ ਹੁੰਦੇ ਨੇ। ਬਾਕੀ ਮਿਹਨਤ ਦਾ ਕਹਿੰਦੇ ਕੋਈ ਡਰ ਨਹੀਂ ਹੁੰਦਾ ਤੇ ਪਰ ਇਹਨਾਂ ਦੇ ਜਜ਼ਬੇ ਨੂੰ ਮੈਂ ਇੱਕ ਵਾਰ ਫੇਰ ਕਹੂੰਗਾ ਵੀ ਇੱਕ ਵਾਰ ਫੇਰ ਇਹਨਾਂ ਦੇ ਜਜ਼ਬੇ ਨੂੰ ਜਿਹੜੀ ਸਲਾਮ ਹੈ।